ਪਰ ਕਿਉਂ ਉੱਥੇ ਜਾ ਕੇ ਬੰਦਾ ਇਹਨਾਂ ਦਾ ਕ੍ਰੈਡਿਟ ਰਿਪੋਰਟ ਲਿਆ ਤੇ ਬਾਅਦ ਕੀ ਤੁਹਾਡੇ ਮਾਰੇ ਤੇ ਮੈਨੂੰ ਪਤਾ ਕਿਹੜਾ ਪਿੰਡ ਹੈ ਅਜਿਹਾ ਵੱਡੜ ਹੋਏ ਜੋ ਤੁਸੀਂ ਤੇ ਨਾਲ ਤੁਹਾਡੇ ਜਾਣੇ ਚਾਰ-ਦਾਨੀ ਰਿਪੋਰਟਾਂ ਲੱਗੀਆਂ ਕੀ ਮਸਲਾ ਉਹਨਾਂ ਆਪਣੇ ਗੁਆੜ ਸੀ ਤੇ ਆਪਣੇ ਆਪ ਦੇ ਬੰਦੇ ਆ ਇੱਕ ਪਹਿਲੋਂ ਝਗੜਾ ਕੋਈ ਇਹਨਾਂ ਦਾ ਮੜਾ-ਮੋਟਾ ਪਹਿਲਾਂ ਆਇਆ ਤੇ ਉਹ ਲੈ ਗਏ 70-80 ਨੇ ਇਹਨਾਂ ਦੇ ਜਿਹੜੀ ਉੱਥੇ ਆਣ ਕੇ ਗੱਲ ਕਰਦੇ ਆ ਤੇ ਮੈਂ ਵਿੱਚ ਸਟਾਉਣ ਲੱਗਦਾ ਵਾਂ ਤੇ ਮੇਰੇ ਕੋਲੀ ਮਾਰਕਤ ਹੈਗੀ ਆ ਬਾਰੇ ਇਹ ਗੱਲ ਜਤਾ ਮੈਂ ਮੋਦਵਾ ਬੱਤੀ ਸੰਬੰਧੀ ਅੱਜ ਲਈ ਨਹੀਂ ਨਹੀਂ ਸ਼ਿਕਾਇਤ ਮਲਕਿ ਝਗੜਾ ਹੋਇਆ ਕਿ ਇਸ ਕਾਲ ਤੁਹਾਨੂੰ ਪਤਾ ਲੱਗਿਆ ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਤਾਂ ਚਾਹਤ ਪਿੰਡ ਗਿਆ ਮੈਂ ਤੇ ਆਪਾਂ ਨੂੰ ਪਤਾ ਹੀ ਇਹ ਦੋ ਪਿੰਡਾਂ ਦੇ ਦਾਵਾ ਤੇ ਆਪਾਂ ਨੂੰ ਇਹ ਵਿਚਾਰਾ ਗੱਲ ਹੀ ਹੋਣੀ ਝਗੜੇ ਗੋਲੀ ਲੱਗੀ ਹਣਾ ਆ ਗੋਲੀ ਮੈਨੂੰ ਤੇ ਪਿੰਡ ਦੀ ਹੋਇਆ ਝਗੜਾ ਪੈਣੀ ਮੱਸਾ ਸਿੰਘ ਹੋਇਆ ਹਾਂਜੀ ਧੰਨਵਾਦ ਦਰਨਾ ਹੋਰ ਬਟੜਿਆ ਕੀ ਸਾਰੀ ਘਟਨਾ ਕੀ ਵਾਪਰੀ ਜੀ ਇਹ ਗੋਲੀਆਂ ਨਾਲ ਹੀ ਮਾਰੀਆਂ ਉਹਨਾਂ ਨੇ ਕੀ ਨਾਮ ਉਹਦਾ ਅਰਿੰਦਰ ਇੱਕ ਮੁੰਡੇ ਦਾ ਇੱਕ ਦਾ ਲੱਭਾ ਸੋਨੀ ਸਾਰਜ ਇਹੋ ਜਿਹੇ ਨਾਲ ਮੁੰਡੇ ਮੁੰਡੇ ਲਿਆਏ ਪਰੋਂ ਕੀ ਕਾਰਨ ਕੀ ਜਿਹੜਾ ਵੀ ਗੁਰਮੀ ਮਾਰਦਾ ਪਈ ਦਾ ਹੀ ਮਿੱਟੀ ਮੁੱਟੀ ਦਾ ਕਿਹੜੇ ਪਿੰਡ ਦਾ ਹੈ ਪੈਣੀ ਮਸਾ ਸਿੰਘ ਦਾ ਕਿ ਵਿਖੇ ਕੁਝ ਆਪਸ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵਿੱਚ ਗੋਲੀ ਚੱਲੀ ਕੀ ਮਸਲਾ ਸਰ ਉਸ ਫਾਇਰਿੰਗ ਇਨਸੀਡੈਂਟ ਰਿਪੋਰਟ ਹੈ ਜੀ ਕਿ ਕੋਈ ਜ਼ਮੀਨ ਦਾ ਮਸਲਾ ਹੈ ਪਈ ਉਹ ਤੋਂ ਲੜਿਆ ਜੀ ਬਹਿਕਰ ਤੇ ਕਰ ਗਿਆ ਪਰਵਾਰਕ ਡਿਸਟ੍ਰਿਕਟ ਮੈਂ ਲੈ ਕੇ ਗੀਰਪੁਰ ਕਿਤੇ ਕਿੰਨੇ ਕਿ ਸਰ ਜਾਨੇ ਇੰਜਰਡ ਜਿਹੜੇ ਦੱਸਿਆ ਜਾ ਰਹੇ ਤਿੰਨ ਤੋਂ ਚਾਰ ਜਾਨੇ ਇੰਜਰਡ ਦੱਸਿਆ ਜਾ ਰਿਹਾ ਤੇ ਗੋਲੀ ਵਗੈਰਾ ਦਾ ਸਾਰਾ ਕੋਈ ਖੋਲ ਵਗੈਰਾ ਉੱਥੋਂ ਬਰਾਮਦ ਹੋ ਗਏ ਜੀ ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਰਹੇ ਜੀ ਜੀ ਉਹੀ ਕਰ ਰਹੇ ਜੀ ਪਰਵਾਰਕ ਵਿੱਚ ਕੋਈ ਬੰਦਾ ਸੌਣ ਹੈ ਗਿਆ ਕੋਈ ਜੀ ਤੇ ਅਜੇ ਕੋਈ ਨਹੀਂ ਕਰਿਆ ਜੀ ਸਟੇਟਮੈਂਟ ਦਾ ਬਦਲ ਬੁੱਕ ਇਹਦੇ ਖਿਲਾਫ ਦੇ ਬੇਸ ਲਿਖੋ ਉਹਨਾਂ ਨੂੰ ਸਰ ਕੋਈ ਆਇਆ ਕੋਈ ਹੋਇਆ ਉਹਨਾਂ ਜੀ ਜੀ ਐਸ ਐਮ ਹਸਪੀਟਲ ਚ ਇਚਤ